ਤੇ ਹੁਣ ਲੋੜ ਆ ਬਾਈ ਇਹਨਾਂ ਪਿੰਡਾਂ ਦੇ ਲੋਕਾਂ ਨੂੰ। ਅਸੀਂ ਇਹ ਨਹੀਂ ਕਹਿੰਦੇ ਸਾਡੀ ਸੰਸਥਾ ਰਾਹੀਂ ਕਰੋ, ਕਿਉਂਕਿ ਅਸੀਂ ਤਾਂ ਇੱਕ ਪਿੰਡ ਦੀ ਸੇਵਾ ਕਰ ਸਕਦੇ ਹਾਂ। ਤੁਸੀਂ ਸਿੱਧੇ ਆਵੋ। ਜਿਹੜੇ ਪੁੱਤਾਂ ਵਾਂਗੂ ਫਸਲਾਂ ਪਾਲੀਆਂ, ਉਹਨਾਂ ਵੱਲ ਵੀ ਨਿਗਾਹ ਮਾਰਨ ਤੋਂ ਰੋਕ ਦਿੱਤਾ ਗਿਆ। ਦੇਸ਼ ਦੇ ਬਾਰਡਰ ਤੇ ਬੈਠੇ ਨੇ, ਨਾਲੇ ਤਾਂ ਸਾਨੂੰ ਫਸਲਾਂ ਦੇ ਰਹੇ ਨੇ ਇੱਥੇ ਖਾਣ ਪੀਣ ਦੇ ਲਈ, ਆਪਣੀ ਮਿਹਨਤ ਕਰਦੇ ਨੇ, ਨਾਲੇ ਘੱਟੋ ਘੱਟ ਇਹ ਲੋਕ ਉਹ ਨੇ ਜਿਹੜੇ ਜੰਗ ਦਾ ਸਭ ਤੋਂ ਪਹਿਲਾਂ ਸ਼ਿਕਾਰ ਹੁੰਦੇ ਨੇ। ਗੱਟੀ ਰਾਜੋਕੇ ਪਿੰਡ ਦੇ ਵਿੱਚ ਬੇਨਤੀ ਕਰਦੇ ਹਾਂ ਅਸੀਂ ਸੰਗਤਾਂ ਨੂੰ ਵੀ, ਵੀ ਇੱਥੇ ਆ ਕੇ ਆਪਾਂ ਇਹਨਾਂ ਕਿਸਾਨਾਂ ਨਾਲ ਟਰੈਕਟਰ ਟਰਾਲੀਆਂ ਲਾ ਕੇ ਇਹ ਪਾੜ ਆ ਜਿਹੜਾ ਭਰਾਉਣ ਦੇ ਵਿੱਚ ਮਦਦ ਕਰੀਏ। Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਅਸੀਂ ਖੜ੍ਹੇ ਹਾਂ ਜੀ ਇਹ ਫਿਰੋਜ਼ਪੁਰ ਜ਼ਿਲ੍ਹੇ ਦੇ ਬਿਲਕੁਲ ਪਾਕਿਸਤਾਨ ਦੇ ਬਾਰਡਰ ਤੇ, ਜ਼ੀਰੋ ਲਾਈਨ ਤੇ। ਆਹ ਬਾਰਡਰ ਦੀਆਂ ਫੈਂਸਾਂ ਖੜ੍ਹੀਆਂ ਦਿਖਦੀਆਂ ਤੁਸੀਂ। ਆਹ ਪਾੜ ਪਿਆ ਹੋਇਆ ਜਿਹੜਾ, ਇਹ ਬੰਨ੍ਹ ਜਿਹੜਾ ਪਾਕਿਸਤਾਨ ਵੱਲ ਨੂੰ ਟੁੱਟ ਗਿਆ ਸੀ ਉਹ ਆ। ਤੇ ਇਹ ਪਿੰਡ ਹੈਗਾ ਜੀ ਨਵੀਂ ਗੱਟੀ ਤੇ ਇੱਕ ਨਵੀਂ ਗੱਟੀ ਰਾਜੋਕੇ। ਇਹ ਦੋ ਪਿੰਡਾਂ ਦਾ ਅਸੀਂ ਅੱਜ ਜਾਇਜ਼ਾ ਲਿਆ, ਗੇੜਾ ਦਿੱਤਾ। ਇਹ ਗੱਟੀ ਰਾਜੋਕੇ ਦੇ ਵਿੱਚ ਖੜ੍ਹੇ ਹਾਂ ਅਸੀਂ। ਇੱਥੇ ਘੱਟੋ ਘੱਟ 40-50 ਕਿੱਲੇ ਜ਼ਮੀਨ ਆ ਜਿਹੜੀ ਇੱਧਰੋਂ ਵਿੱਚ ਰੁੜ੍ਹ ਗਈ ਆਪਾਂ ਬੰਨ੍ਹ ਦੇ ਨਾਲ, ਤੇ ਵਿੱਚ ਐਡਾ ਵੱਡਾ ਦਰਿਆ ਬਣ ਗਿਆ। ਜ਼ਮੀਨ ਸਾਰੀ ਰੁੜ੍ਹ ਕੇ ਪਾਕਿਸਤਾਨ ਚਲੇ ਗਈ। 10-10 ਫੁੱਟ ਮਿੱਟੀ ਨਿਕਲ ਕੇ ਪਾਕਿਸਤਾਨ 'ਚ, ਮੋਟਰ ਲੱਗੀ ਸੀ, ਟਰਾਂਸਫਾਰਮਰ ਸੀ, ਸਭ ਕੁਝ ਵਿੱਚ ਹੀ ਰੁੜ੍ਹ ਗਿਆ। ਹੁਣ ਕਿਸਾਨਾਂ ਦੀ ਹੜ੍ਹਾਂ ਦੇ ਨਾਲ ਜਿਹੜੀ ਫਸਲ ਖਰਾਬ ਹੋਈ ਆ, ਉਹਦੀ ਬੀਜ ਬਿਜਾਈ ਤਾਂ ਬਹੁਤ ਸਾਰੀਆਂ ਸੰਸਥਾਵਾਂ ਵੀ ਕਰ ਰਹੀਆਂ। ਅਸੀਂ ਵੀ ਇਹ ਨਵੀਂ ਗੱਟੀ ਪਿੰਡ ਰਾਜੋਕੇ ਦੀ ਜ਼ਿੰਮੇਵਾਰੀ ਲਈ ਆ, 400 ਏਕੜ ਜ਼ਮੀਨ ਦੀ ਵਾਹ ਵਹਾਈ ਤੇ ਬੀਜ ਬਿਜਾਈ ਕਰਾਵਾਂਗੇ। ਪਰ ਜਿਹੜਾ ਆਹ ਖਾਰ ਪਈ ਆ, ਐਡੀ ਵੱਡੀ ਆਹ ਨਹਿਰ ਬਣੀ ਆ, ਦੇਖੋ ਇੱਧਰ ਨੂੰ, ਇਹ ਸਾਡੇ ਵੀ ਵੱਸ ਦੀ ਗੱਲ ਨਹੀਂ ਵੀ ਅਸੀਂ ਭਰ ਸਕੀਏ, ਔਰ ਨਾ ਹੀ ਇਹ ਪਿੰਡ ਵਾਸੀਆਂ ਦੇ ਵੱਸ ਦੀ ਗੱਲ ਆ। ਆਹ ਟਰਾਲੀਆਂ ਭਰ ਭਰ ਕੇ ਰੇਤੇ ਦੀਆਂ ਵੀਰ ਹੋਣੀ ਲਿਆ ਰਹੇ ਨੇ। ਇਹ ਰੇਤਾ ਉਹਨਾਂ ਕਿਸਾਨਾਂ ਦੇ ਖੇਤਾਂ ਚੋਂ ਲਿਆ ਰਹੇ ਨੇ ਜਿਨ੍ਹਾਂ ਦੇ ਖੇਤਾਂ 'ਚ ਰੇਤਾ ਰੁੜ੍ਹ ਕੇ ਆ ਗਿਆ ਬਾਹਰੋਂ, ਤੇ ਜਿਨ੍ਹਾਂ ਦਾ ਰੇਤਾ ਮਿੱਟੀ ਰੁੜ੍ਹ ਕੇ ਪਾਕਿਸਤਾਨ ਚਲਿਆ ਗਿਆ, ਉਹਨਾਂ ਦੇ ਖੇਤਾਂ 'ਚ ਹੀ ਪਾ ਰਹੇ ਨੇ। ਤੇ ਇਹ ਬੜੀ, ਜਿਵੇਂ ਕਹਿ ਦਈਏ, ਛੋਟੀ ਜਿਹੀ ਕੋਸ਼ਿਸ਼ ਹੈ ਇਹਨਾਂ ਦੀ, ਇੱਕ ਤਿਲ ਮਾਤਰ। ਜਿੱਡਾ ਵੱਡਾ ਇੱਕ ਪਾੜ ਪਿਆ ਵਾ, ਇਹਦੇ ਵਾਸਤੇ ਤਾਂ ਚਾਹੀਦੇ ਆ ਵੀ ਸੈਂਕੜੇ ਟਰੈਕਟਰ ਹੋਣ, JCB ਮਸ਼ੀਨਾਂ ਲੱਗੀਆਂ ਹੋਣ ਔਰ ਡੀਜ਼ਲ ਅਨਲਿਮਟਿਡ ਅਨਬਜਟਡ ਹੋਵੇ, ਵੀ ਜਿੰਨਾ ਮਰਜ਼ੀ ਲੱਗ ਜਾਵੇ, ਫੇਰ ਇਹ ਖੇਤ ਭਰੇ ਜਾ ਸਕਦੇ ਆ। ਤੇ ਇਹ ਗੱਟੀ ਰਾਜੋਕੇ ਪਿੰਡ ਦੇ ਵਿੱਚ ਬੇਨਤੀ ਕਰਦੇ ਆ ਅਸੀਂ ਸੰਗਤਾਂ ਨੂੰ ਵੀ, ਵੀ ਇੱਥੇ ਆ ਕੇ ਆਪਾਂ ਇਹਨਾਂ ਕਿਸਾਨਾਂ ਨਾਲ ਟਰੈਕਟਰ ਟਰਾਲੀਆਂ ਲਾ ਕੇ ਇਹ ਪਾੜ ਆ ਜਿਹੜਾ ਭਰਾਉਣ ਦੇ ਵਿੱਚ ਮਦਦ ਕਰੀਏ। ਇਹ ਪਿੰਡ ਦੇ ਸਾਬਕਾ ਸਰਪੰਚ ਵੀ ਸਾਡੇ ਕੋਲੇ ਖੜ੍ਹੇ ਨੇ ਤੇ ਮੌਜੂਦਾ ਸਰਪੰਚ ਤਾਰਾ ਸਿੰਘ ਤੇ ਸਾਬਕਾ ਸਰਪੰਚ ਬਲਵੀਰ ਸਿੰਘ। ਇਹ ਵੀਰ ਹੁਣੀ ਸਾਡੇ ਨਾਲ ਇੱਥੇ ਮੌਜੂਦ ਨੇ, ਪਿੰਡ ਦੇ ਪਤਵੰਤੇ ਵੀ ਖੜ੍ਹੇ ਨੇ। ਬੜੀ ਮਾੜੀ ਹਾਲਤ ਆ, ਫਸਲਾਂ ਤਾਂ ਖਤਮ ਹੋ ਹੀ ਗਈਆਂ, ਇਹਨਾਂ ਦੀਆਂ ਜ਼ਮੀਨਾਂ ਵੀ ਰੁੜ੍ਹ ਗਈਆਂ। ਅੱਜ ਗੁਰਧਿਆਨ ਸਿੰਘ ਰਾਣਾ ਵੀਰ ਭਗਤ ਪੂਰਨ ਸਿੰਘ ਸੇਵਾ society ਤੋਂ ਵੀ ਅਸੀਂ ਇਕੱਠੇ ਇੱਥੇ ਆਏ ਸੀ। ਅਸੀਂ ਨਵੀਂ ਗੱਟੀ ਰਾਜੋਕੇ ਪਿੰਡ ਦੀ ਜ਼ਿੰਮੇਵਾਰੀ ਲਈ ਆ ਵੀ ਉੱਥੇ ਜ਼ਮੀਨਾਂ ਨੂੰ ਵਾਹ ਕੇ ਬੀਜਾਂਗੇ ਔਰ ਉਸ ਫਸਲ ਨੂੰ ਦੁਬਾਰਾ, ਉਹਨਾਂ ਖੇਤਾਂ ਨੂੰ ਦੁਬਾਰਾ ਹਰਾ ਭਰਿਆ ਕਰਨ ਵਾਸਤੇ ਅਸੀਂ ਇੱਕ ਉਪਰਾਲਾ ਕਰਾਂਗੇ। ਪਰ ਆ ਤੁਸੀਂ ਟਰਾਲੀ ਦੇ ਵਿੱਚ ਵੀਰਾ ਰੇਤਾ ਪਾ ਕੇ ਲੈ ਕੇ ਆਇਆ। ਹੁਣ ਤੁਸੀਂ ਦੇਖੋ, ਆ ਜਿਹੜਾ ਦਰਿਆ ਇਹਨਾਂ ਦੇ ਖੇਤ ਵਿੱਚ ਨਵਾਂ ਬਣ ਗਿਆ, ਇਹਨੂੰ ਪੂਰਨ ਦੀ ਕੋਸ਼ਿਸ਼ ਕਰ ਰਹੇ ਆ ਇਹ। ਮਤਲਬ ਆ ਨਿੱਕੀਆਂ ਨਿੱਕੀਆਂ ਟਰਾਲੀਆਂ ਦੇ ਨਾਲ ਇਹ ਲੱਗੇ ਹੋਏ ਆ ਸਵੇਰ ਦੇ, ਤੇ ਹਜੇ ਬਾਈ ਦੱਸਦੇ ਆ ਵੀ 2-4 ਮਰਲੇ ਜਗ੍ਹਾ ਦੇ ਵਿੱਚ ਹੀ ਮਿੱਟੀ ਪਾ ਸਕੇ ਆ ਇਹ। ਤੇ ਇਹ ਮਤਲਬ ਘੱਟੋ ਘੱਟ 15-16 ਕਿੱਲੇ ਹੋਣਗੇ ਪਿੱਛੇ ਤੱਕ।
ਹਾਂਜੀ ਹਾਂਜੀ, ਇੱਥੇ ਤੱਕ ਨਹੀਂ ਹੋਇਆ।
15-16 ਕਿੱਲੇ ਜ਼ਮੀਨ ਦੇ ਵਿੱਚ ਐਡਾ ਐਡਾ ਡੂੰਘਾ ਪਾੜ ਪੈ ਗਿਆ ਵਾ। ਤੇ ਆਹ ਸਾਹਮਣੇ ਪਾਕਿਸਤਾਨ ਆ ਜੀ, ਆ ਪਾਕਿਸਤਾਨ ਦੇ ਕਿਸਾਨ ਘੁੰਮ ਰਹੇ ਆ ਪਰਲੇ ਪਾਸੇ। ਦੇਖੋ, ਆ ਪਾਕਿਸਤਾਨ ਦੀ ਸਾਹਮਣੇ ਜਿਹੜੀ ਐਂਟੀਨਾ ਲੱਗਿਆ ਹੋਇਆ, ਉਹਨਾਂ ਦੀ ਚੌਂਕੀ ਆ, ਤੇ ਆ ਆਪਣੀ ਇੰਡੀਆ ਦੀ ਚੌਂਕੀ।
ਬੰਨ ਤੋਂ ਪਾਰ ਆਪਣੀ ਜ਼ਮੀਨ ਕਿਸਾਨਾਂ ਦੀ, ਤਾਰਾਂ ਤੋਂ ਪਾਰ ਵੀ ਹੈਗੀ।
ਤਾਰਾਂ ਤੋਂ ਪਾਰ ਵੀ ਇੱਧਰਲੇ ਇਸ ਪਿੰਡ ਦੇ ਕਿਸਾਨਾਂ ਦੀ ਜ਼ਮੀਨ ਆ, ਉਧਰ ਵੀ ਇਹ ਵਾਹ ਬਿਜਾਈ ਕਰਨ ਜਾਂਦੇ ਨੇ। ਪਰ ਆਹ ਸਾਰਾ ਰੁੜ ਕੇ ਉਧਰਲੇ ਪਾਸੇ ਚਲਾ ਗਿਆ। ਤੁਸੀਂ ਦੇਖੋ, ਇੱਥੋਂ ਲੈ ਕੇ ਉੱਥੇ ਤੱਕ ਬੰਨ ਦਾ ਪਾੜ ਪਿਆ ਜਿਹੜਾ, ਇਹ ਮੈਨੂੰ ਲੱਗਦਾ ਕਿੱਲੇ ਡੇਢ ਕਿੱਲੇ ਦੀ ਲਾਮ ਆ। ਇਹ ਬੰਨ ਪਾੜ ਟੁੱਟ ਗਿਆ ਤਾਂ ਇਹ ਹਜੇ ਆਹ ਪਿੰਡ ਬਚ ਗਏ। ਜੇ ਆਹ ਬੰਨ ਨਾ ਟੁੱਟਦਾ, ਇਹ ਵੀ ਵੱਡੀ ਗੱਲ ਸੀ ਵੀ ਇਹਨਾਂ ਪਿੰਡਾਂ ਦਾ ਤੁਹਾਡੇ ਦਾ ਨੁਕਸਾਨ ਵੀ ਬਹੁਤ ਹੋਣਾ ਸੀ, ਕਿਉਂਕਿ ਪਾਣੀ ਇੱਧਰ ਨੂੰ ਚੜ੍ਹੀ ਜਾ ਰਿਹਾ ਸੀ।
ਬਹੁਤ ਜ਼ਿਆਦਾ ਹੋ ਜਾਣਾ।
ਜੇ ਆਹ ਟੁੱਟਣ ਦੇ ਕਰਕੇ ਫਿਰ ਪਾਣੀ ਪਾਕਿਸਤਾਨ ਨੂੰ ਰੁੜ ਚਲਾ ਗਿਆ ਤੇ ਇਹ ਪਿੰਡ ਬਚ ਗਏ।
ਇਹ ਮੋਰਚੇ ਦੇ ਕਰਕੇ ਬਚ ਗਿਆ ਜੀ, ਮੋਰਚੇ ਦੇ ਪਾਣੀ ਲੀਕ ਹੋਣ ਕਰਕੇ ਤਾਂ ਬਚ ਗਿਆ ਨਾ।
ਹਾਂ, ਜਿਵੇਂ ਆਹ ਮੋਰਚਾ ਸੀ ਨਾ, ਇਹਦੇ ਵਿੱਚ ਦੀ ਵੀ ਪਾਣੀ, ਅੱਛਾ ਉੱਥੇ ਵੀ ਮੋਰਚਾ ਸੀ।
ਹਾਂਜੀ, ਮੋਰਚਾ ਜੀ ਉੱਥੇ ਉਹ ਸਾਹਮਣੇ ਐਂਗਲ ਪਿਆ ਜੀ। ਹਾਂਜੀ, ਇੱਥੇ ਮੋਰਚਾ ਹੈ।
ਅੱਛਾ, ਉਹ ਮੋਰਚੇ ਵਿੱਚ ਦੀ ਪਾਣੀ ਲੀਕ ਹੋ ਕੇ ਉੱਧਰ ਚਲਾ ਗਿਆ, ਫਿਰ ਉੱਥੋਂ ਦੀ ਖਾਰ ਪੈ ਪੈ ਕੇ ਟੁੱਟ ਗਿਆ, ਤੇ ਉਹ ਖਾਰ ਫਿਰ ਐਡੀ ਵੱਡੀ ਬਣ ਗਈ।
ਲੀਕ ਹੋਣ ਲੀਕ ਹੋਣ ਕਰਕੇ ਟੁੱਟ ਗਿਆ ਜੀ। ਬੰਨ ਟੁੱਟ ਗਿਆ। ਹਾਂਜੀ, ਟੁੱਟ ਗਿਆ ਜੀ।
ਤੇ ਚਲੋ ਹੁਣ ਆਪਾਂ ਉਹਨਾਂ ਭੈਣਾਂ ਭਰਾਵਾਂ ਨੂੰ ਬੇਨਤੀ ਕਰਦੇ ਹਾਂ ਜਿਹੜੇ ਉਸ ਟਾਈਮ ਆਪਣੇ ਪਿੰਡਾਂ ਚੋਂ ਪੈਸਿਆਂ ਨੂੰ ਇਕੱਠੇ ਕਰਕੇ ਰਾਸ਼ਨ ਭੇਜਿਆ, ਟਰਾਲੀਆਂ ਭਰ ਭਰ ਕੇ ਬਹੁਤ ਕੁਝ ਭੇਜਿਆ, ਤੇ ਜਿਨ੍ਹਾਂ ਨੂੰ ਆਪਾਂ ਬੇਨਤੀਆਂ ਕਰੀਆਂ ਸੀ ਵੀ ਵੀਰੇ ਥੋੜ੍ਹਾ ਕੁ ਰੁਕ ਜਾਓ, ਠਰਮੇ ਨਾਲ ਆਪਾਂ ਮਦਦ ਕਰਾਂਗੇ ਲੋੜਵੰਦਾਂ ਦੀ ਜਦੋਂ ਥੋੜ੍ਹਾ ਜਿਹਾ ਪਾਣੀ ਉਤਰ ਜਾਊਗਾ। ਤੇ ਹੁਣ ਲੋੜ ਆ ਬਾਈ ਇਹਨਾਂ ਪਿੰਡਾਂ ਦੇ ਲੋਕਾਂ ਨੂੰ। ਅਸੀਂ ਇਹ ਨਹੀਂ ਕਹਿੰਦੇ ਸਾਡੀ ਸੰਸਥਾ ਰਾਹੀਂ ਕਰੋ, ਕਿਉਂਕਿ ਅਸੀਂ ਤਾਂ ਇੱਕ ਪਿੰਡ ਦੀ ਸੇਵਾ ਕਰ ਸਕਦੇ ਹਾਂ। ਤੁਸੀਂ ਸਿੱਧੇ ਆਵੋ, ਸਿੱਧੇ ਆ ਕੇ ਇਹਨਾਂ ਪਿੰਡਾਂ 'ਚ ਇਹਨਾਂ ਦੇ ਪਿੰਡਾਂ ਦੇ ਸਰਪੰਚਾਂ ਨੂੰ ਮਿਲੋ। ਆਪਾਂ ਇਹ ਨਹੀਂ ਕਹਿੰਦੇ ਇਹਨਾਂ ਨੂੰ ਪੈਸੇ ਦੇ ਕੇ ਜਾਓ, ਇਹਨਾਂ ਨੂੰ ਡੀਜ਼ਲ ਲੈ ਕੇ ਦੇ ਜਾਓ, ਹੈ ਨਾ। ਆਪਣੇ ਟਰੈਕਟਰ ਲਿਆਓ, ਨਾਲ ਇਹਨਾਂ ਦੇ ਲਾ ਕੇ ਆਪਾਂ ਟਰੈਕਟਰ ਲਾ ਕੇ ਟਰਾਲੀਆਂ ਲਾ ਕੇ ਆ ਇਹੋ ਜਿਹੀਆਂ ਥਾਵਾਂ 'ਤੇ ਮਿੱਟੀ ਭਰ ਦਈਏ, ਜਾਂ ਜਿਹੜੀ ਵਾਹ ਬਿਜਾਈ ਕਰਾਉਣੀ ਆ ਉਹ ਕਰਾ ਦਈਏ, ਖਾਦ ਲੈ ਕੇ ਦੇ ਜਾਓ, ਬੀਜ ਲੈ ਕੇ ਦੇ ਦਿਓ, ਹੈ ਨਾ। ਇਸ ਤਰ੍ਹਾਂ ਦੀਆਂ ਚੀਜ਼ਾਂ ਦੀ ਲੋੜ ਆ ਇਹਨਾਂ ਨੂੰ। ਇਹ ਵੀ ਸਾਡੇ ਵਰਗੇ ਕਿਸਾਨ ਹੀ ਨੇ, ਇਹ ਵੀ ਗੈਰਤਮੰਦ ਤੇ ਖੁਰਦਾਰ ਨੇ, ਇਹ ਵੀ ਮਿਹਨਤ ਕਰਕੇ ਖਾਣ ਵਾਲੇ ਲੋਕ ਨੇ, ਇਹ ਵੀ ਹੱਥ ਅੱਡ ਕੇ ਮੰਗ ਕੇ ਖਾਣ ਵਾਲੇ ਲੋਕ ਨਹੀਂ। ਇਹ ਆਪਣੀ ਵਾਹ ਬਿਜਾਈ ਕਰਕੇ ਕਰਦੇ ਸੀ, ਪਰ ਜਿਹੜੀ ਆ ਵਕਤ ਦੀ ਮਾਰ ਪਈ ਆ ਤੇ ਇਹਦੇ ਵਿੱਚ ਸਾਨੂੰ ਸਾਰਿਆਂ ਨੂੰ ਇਹਨਾਂ ਦੇ ਨਾਲ ਖੜਨ ਦੀ ਲੋੜ ਆ। ਤੇ ਅਸੀਂ ਵੀ ਇਹਨਾਂ ਵੀਰਾਂ ਨਾਲ ਆ ਕੇ ਗੱਲ ਕੀਤੀ ਵੀ ਵੀਰੇ ਅਸੀਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ, ਹਰ ਇੱਕ ਧੜੇਬੰਦੀ ਤੋਂ ਉੱਪਰ ਉੱਠ ਕੇ ਅਸੀਂ ਸੇਵਾ ਕਰਨ ਆਏ ਆ। ਅਸੀਂ ਤਾਂ ਹੀ ਫਿਰ ਸਾਬਕਾ ਸਰਪੰਚ ਤੇ ਮੌਜੂਦਾ ਸਰਪੰਚ ਸਾਹਿਬ ਦੋਨਾਂ ਨੂੰ ਇਕੱਠੇ ਕੀਤਾ, ਤੇ ਇਹਨਾਂ ਨੇ ਸਾਨੂੰ ਜਿਹੜੀ ਲਿਸਟ ਦਿੱਤੀ ਆ, ਉਹ ਲਿਸਟ ਦੇ ਵਿੱਚ ਸਾਰੀ ਤੁਸੀਂ ਦੇਖ ਰਹੇ ਹੋ ਵੇਰਵਾ ਦਿੱਤਾ। ਇੱਥੇ ਕਿਸਾਨ ਵੀ ਸਾਰੇ ਡੇਢ ਡੇਢ, ਦੋ ਦੋ, ਤਿੰਨ ਤਿੰਨ ਕਿੱਲਿਆਂ ਵਾਲੇ, ਚਾਰ ਚਾਰ ਕਿੱਲਿਆਂ ਵਾਲੇ ਆ। ਮੰਨ ਲਓ ਸਾਰੇ ਪਿੰਡ 'ਚ ਹੀ 7-8 ਕਿੱਲਿਆਂ ਵਾਲੇ ਤਿੰਨ ਕੁ ਕਿਸਾਨ ਆ, ਔਰ ਇੱਕ ਕਿਸਾਨ ਆ ਜਿਹਦੇ ਕੋਲੇ 35 ਕਿੱਲੇ ਜ਼ਮੀਨ ਆ। ਉਹ ਵੀ ਚਲੋ ਕਿਸਾਨ ਜ਼ਰੂਰ ਇੱਕ ਵੱਜਦਾ, ਪਰ ਉਹਦੇ ਦੋ ਪੁੱਤ ਆ, ਮੰਨ ਲਓ ਉਹਨਾਂ ਕੋਲੇ ਵੀ 10-10 ਕਿੱਲੇ ਜ਼ਮੀਨ ਆ। ਪਰ ਬਾਕੀ ਸਾਰੇ ਪਿੰਡ 'ਚ ਹੀ ਡੇਢ ਡੇਢ, ਦੋ ਦੋ, ਢਾਈ ਢਾਈ, ਤਿੰਨ ਤਿੰਨ ਕਿੱਲਿਆਂ ਵਾਲੇ ਕਿਸਾਨ ਨੇ, ਜਿਨ੍ਹਾਂ ਕੋਲ ਟਰੈਕਟਰ ਵੀ ਹੈ ਨਹੀਂ ਆਪਦੇ। ਤੇ ਇਹ ਪਿੰਡ ਦੀ ਸੇਵਾ ਸਾਨੂੰ waheguru ਨੇ ਬਖਸ਼ੀ ਆ ਅਸੀਂ ਰਲ ਮਿਲ ਕੇ ਨਿਭਾਵਾਂਗੇ।
ਜੀ। ਸਾਨੂੰ ਤਾਂ ਮਾਰਾਂ ਪੈਂਦੀ ਰਹਿੰਦੀਆਂ ਜੀ। ਪਿੱਛੇ ਹੁਣ ਮਈ ਜੂਨ ਚ ਜੰਗ ਦਾ ਰੌਲਾ ਪੈ ਗਿਆ ਜੀ, 2023 ਚ ਫਲੱਡ ਆ ਗਿਆ ਜੀ, ਤੇ ਹੁਣ ਫਿਰ
ਹਾਂ,
19 'ਚ ਵੀ ਆ ਗਿਆ ਸੀ, 16 ਚ ਆ ਗਿਆ, 12 ਚ ਆ ਗਿਆ, ਇਸ ਤਰ੍ਹਾਂ ਕਰਕੇ 4-5 ਸਾਲ
ਪਾਣੀ ਆ ਗਿਆ ਜੀ, 19 ਚ ਆ ਗਿਆ, 17 ਚ ਆ ਗਿਆ ਜੀ। ਸਾਨੂੰ ਮਾਰ ਪੈਂਦੀ ਰਹਿੰਦੀ ਜੀ ਹਰ ਤਰ੍ਹਾਂ ਦੀ।
ਜਦੋਂ ਵੀਰੇ ਜੰਗ ਦਾ ਪਿਆ ਸੀ ਉਦੋਂ ਵੀ ਸਭ ਕੁਝ ਖਾਲੀ ਕਰਾ ਲਿਆ ਤੁਹਾਡਾ?
ਮਾਰ ਨਿਕਲ ਖਾਲੀ ਬਿਲਕੁਲ।
ਸਾਰਾ ਖਾਲੀ ਕਰਕੇ ਬਾਲੀ ਬੱਚਾ ਹੀ ਪਿੱਛੇ ਲੈ ਗਏ ਸੀ,
ਸਾਰਾ ਪਿੰਡ ਖਾਲੀ ਕਰਾਤਾ।
ਹੂੰ, ਉਦੋਂ ਜਿਵੇਂ ਤੁਹਾਡੀਆਂ ਮਿਰਚਾਂ ਮੁਰਚਾਂ ਬੀਜੀਆਂ ਸਭ
ਮਾਲ ਡੰਗਰ ਜੀ।
ਹਾਂਜੀ,
ਸਭ ਛੱਡਣੇ, ਘਰ ਛੱਡਣੇ
ਛੱਡਣੀਆਂ ਪੈ ਗਈਆਂ ਫਿਰ।
ਛੱਡਣੀਆਂ ਪੈ ਗਈਆਂ। ਜਿਹੜੀ ਲੇਬਰ ਤੜਾਈ ਸੀਗੀ,
ਪੈ ਗਏ ਜੀ, ਮਿਰਚਾਂ, ਪਸ਼ੂ ਸਾਰਾ ਕੁਝ ਲੈ ਗਏ ਜੀ।
ਹੂੰ,
ਸਿਰਫ
ਤੜਾਈ ਨੂੰ ਵੀ ਇਹਨਾਂ ਮੌਕੇ ਤੇ ਆਣ ਕੇ ਢਾਹ ਤਾ ਵੀ ਉਹਦਾ ਪਿਛਾਂਹ ਹਟ ਜਾਓ ਤੁਸੀਂ, ਵੀ ਮਾਹੌਲ
ਹਾਂਜੀ
ਦੇਖੋ
ਬਹੁਤ ਗਰਮ ਹੋ ਗਿਆ।
ਘੱਟੋ ਘੱਟ ਮਹੀਨਾ ਇੱਕ ਤਾਂ ਸਾਨੂੰ ਕਿਸਾਨਾਂ ਨੂੰ ਖੇਤਾਂ ਦੇ ਵਿੱਚ ਨਹੀਂ ਜਾਣ ਦਿੱਤਾ ਗਿਆ,
ਘਰ ਘਰ ਸਾਰੇ ਖਾਲੀ ਕਰਾਤੇ,
ਹੂੰ,
ਵੀ ਕਹਿੰਦੇ ਵੀ ਜੰਗ ਦਾ ਮਾਹੌਲ ਦਾ ਖਤਰਾ ਹੈ, ਵੀ ਤੁਸੀਂ ਖੇਤਾਂ ਦੇ ਵਿੱਚ ਨਹੀਂ ਜਾਣਾ।
ਨੁਕਸਾਨ ਹੋ ਗਿਆ।
ਜਿਹੜੇ ਪੁੱਤਾਂ ਵਾਂਗੂ ਫਸਲਾਂ ਪਾਲੀਆਂ ਉਹਨਾਂ ਵੱਲ ਵੀ ਨਿਗਾਹ ਮਾਰਨ ਤੋਂ ਰੋਕ ਦਿੱਤਾ ਗਿਆ। ਹੁਣ ਜਿਹੜੀ ਜਿਵੇਂ ਸਬਜ਼ੀਆਂ ਬੀਜੀਆਂ ਸੀ, ਜਿਵੇਂ ਵੀਰ ਹੋਣੀ ਮਿਰਚਾਂ ਬੀਜਦੇ ਆ, ਹੁਣ ਉਹ ਤਾਂ ਮੰਨ ਲਓ ਮਿਰਚਾਂ ਤਾਂ ਸਬਜ਼ੀਆਂ ਤਾਂ ਇਸ ਤਰ੍ਹਾਂ ਦਾ ਵੀ ਜੇ ਇੱਕ ਦਿਨ ਵੀ ਉਹਦੇ ਕੋਲੇ ਨਹੀਂ ਗਏ ਤਾਂ ਦੂਏ ਦਿਨ ਨੁਕਸਾਨ ਹੋਣਾ ਸ਼ੁਰੂ ਹੋ ਜਾਣਾ।
ਹਾਂਜੀ ਹਾਂਜੀ
ਮਤਲਬ ਉਹਦੇ 'ਚੋਂ ਜੇ ਹੁਣ 10 ਦਿਨਾਂ ਲਈ, 15 ਦਿਨਾਂ ਲਈ ਖੇਤ ਚੋਂ ਕਿਸਾਨ ਨੂੰ ਬਾਹਰ ਕੱਢ ਦੂਗਾ ਤਾਂ ਉਹਦੇ 'ਚ ਬਚਣਾ ਕੀ ਹੈ ਫਿਰ ਉਹਨਾਂ ਕੋਲੇ? ਤਾਂ ਇਹ ਵੀ ਇੱਕ ਨੁਕਸਾਨ ਵੱਡਾ ਹੋ ਰਿਹਾ ਜਿਹੜਾ ਪਿਛਲੇ 24 'ਚ ਹੋਇਆ। ਫਿਰ 23 'ਚ ਐਵੇਂ ਹੀ ਹੜ੍ਹ ਆਏ ਸੀਗੇ, ਐਤਕੀ ਤਾਂ ਪੰਜਾਬ ਉੱਠ ਕੇ ਖੜਾ ਹੋ ਗਿਆ, ਉਦੋਂ ਤਾਂ ਬਾਹਲੀ ਮਦਦ ਵੀ ਨਹੀਂ ਹੋਈ ਇਹਨਾਂ ਦੀ, ਹਨਾ?
ਹਾਂਜੀ, ਨਹੀਂ ਮਦਦ ਉਦੋਂ ਉਸ ਟਾਈਮ।
23 ਚ ਆ ਗਏ, 19 ਚ ਆ ਗਏ, ਫਿਰ 16 ਚ ਆ ਗਏ, 12 ਚ ਆ ਗਏ, ਤਿੰਨ ਤਿੰਨ ਚਾਰ ਚਾਰ ਸਾਲ ਛੱਡ ਕੇ ਹੀ ਪਾਣੀ ਲਗਾਤਾਰ ਹੀ ਆਈ ਗਿਆ ਜੀ।
ਦੂਜੇ ਸਾਡੇ ਨਾ ਇੱਥੇ ਜ਼ਮੀਨਾਂ ਜਿਵੇਂ ਕੱਚੀਆਂ, ਸਾਨੂੰ ਕੋਈ ਹੱਕ ਨਹੀਂ ਮਿਲਿਆ
ਹਾਂ, ਮੁਆਵਜ਼ਾ ਨਹੀਂ ਮਿਲਦਾ।
ਮੁਆਵਜ਼ਾ ਨਹੀਂ ਸਾਨੂੰ
ਮੁਆਵਜ਼ਾ, ਨਾ ਹੀ ਮੁਆਵਜ਼ਾ ਮਿਲਦਾ, ਨਾ ਹੀ ਸਾਡੀ ਕੱਚੀ ਗਰਦੌਰੀ ਸਾਡੇ ਨਾਲ ਬੋਲਦੀ।
ਮੁਆਵਜ਼ਾ ਪ੍ਰੋਵਾਈਡ ਨਹੀਂ ਹੁੰਦਾ ਜੀ।
ਸਾਡਾ ਸਿਰਫ ਇੱਥੇ ਕਬਜ਼ਾ ਹੈ, ਸਾਨੂੰ
ਹੂੰ, ਇਹ ਵੀ
ਗਰਦੌਰੀਆਂ ਵੀ ਸਾਡੀਆਂ ਸਰਕਾਰ ਨੇ ਤੋੜ ਦਿੱਤੀਆਂ।
ਕੋਈ ਮੁਆਵਜ਼ਾ ਨਹੀਂ ਮਿਲਦਾ।
ਸਾਡੀ ਮੰਗ ਹੈ ਵੀ ਸਾਡੀਆਂ ਗਰਦੌਰੀਆਂ ਕੀਤੀਆਂ ਜਾਣ,
ਹਾਂ,
ਕੀਤੀਆਂ ਜਾਣ।
ਸਾਨੂੰ ਕੋਈ ਮੁਆਵਜ਼ਾ ਸਰਕਾਰ ਕੋਲੋਂ ਮਿਲ ਜੇ ਕਰੇ।
ਨਾਲੇ ਤੁਸੀਂ 47 ਦੇ ਬੋਨੇ ਆ ਰਹੇ ਆ, ਉਦੋਂ ਦੇ
ਹਾਂਜੀ ਹਾਂਜੀ ਹਾਂਜੀ।
ਇਹ ਸਾਡੇ ਜਿਹੜੇ ਪੁਰਖੇ ਸੀ 47 ਤੋਂ ਲੈ ਕੇ, ਇਹ ਉਦੋਂ ਸਾਰਾ ਜੰਗਲ ਹੁੰਦਾ ਸੀਗਾ ਜੀ।
ਬਾਹਰ ਆ। ਹੂੰ, ਆਬਾਦ ਕੀਤਾ।
ਸਰਕਾਰ ਆਬਾਦ ਕੀਤਾ ਸਾਡੇ ਸਰਕਾਰ ਨੇ ਉਦੋਂ ਕਿਹਾ ਸਾਡੇ ਬਜ਼ੁਰਗਾਂ ਨੂੰ, ਤੁਸੀਂ ਇੱਥੇ ਬੈਠੋ, ਤੁਹਾਨੂੰ ਜ਼ਮੀਨ ਜਿਹੜੀ ਅਲਾਟ ਕੀਤੀ ਜਾਏਗੀ ਤੇ ਤੁਹਾਨੂੰ ਸਹੂਲਤ ਵੀ ਦਿੱਤੀ ਜਾਏਗੀ ਹਰੇਕ ਪ੍ਰਕਾਰ ਦੀ। ਇਹ ਸਾਡੇ ਫਿਰ ਬਜ਼ੁਰਗਾਂ ਨੇ ਜ਼ਮੀਨ ਨਾ ਬੂਟੇ ਪੱਟ ਕੇ ਆਬਾਦ ਕੀਤੀ ਜੀ, ਇਹਨਾਂ ਨੂੰ ਵਾਹੀਯੋਗ ਬਣਾਇਆ ਜੀ।
ਬੂਟੇ ਪੁੱਟ ਕੇ ਬਣਾਈ
ਹੁਣ ਨੁਕਸਾਨ ਤਾਂ ਮੇਰਾ
ਤੇ ਅੱਜ
ਚਾਲੀ ਸੀ।
ਜਿਵੇਂ 10 ਕਿੱਲੇ ਥਾਂ ਸੀ ਨਾ, ਨੁਕਸਾਨ ਮੇਰਾ 10 ਕਿੱਲੇ ਘੱਟੋ ਘੱਟ 8 ਲੱਖ ਦਾ ਝੋਨਾ ਖਰਾਬ ਹੋਇਆ 2023 ਚ ਵੀ, ਹੁਣ ਵੀ ਹੋ ਗਿਆ।
ਹੂੰ
ਉਹ ਨੁਕਸਾਨ ਕਦੇ ਵੀ ਨਹੀਂ ਪੂਰਾ ਹੋਣਾ।
ਹੂੰ,
ਉਤੋਂ ਮੁਆਵਜ਼ੇ ਦੀ ਗੱਲ ਕਰੀਏ, ਮੁਆਵਜ਼ਾ 20,000 ਰੁਪਇਆ ਦੇਣਾ, ਉਹ ਵੀ ਮੇਰੇ ਕੋਲ 2 ਕਿੱਲੇ ਜ਼ਮੀਨ ਪੱਕੀ ਹੈ, ਉਹ ਮੈਨੂੰ 40,000 ਰੁਪਇਆ ਮਿਲਣਾ ਮਸਾਂ, ਉਹ ਵੀ ਪਤਾ ਨਹੀਂ ਕਿਵੇਂ ਮਿਲਣਾ ਕਿਵੇਂ ਨਹੀਂ।
ਬਾਕੀ ਅੱਠਾਂ ਕਿੱਲਿਆਂ ਦਾ ਫੇਰ ਨਹੀਂ ਮਿਲਣਾ।
ਹਾਂ, ਉਹ ਵੀ ਨਹੀਂ ਮਿਲਣਾ। ਤੇ ਹਰ ਵਾਰੀ ਇਹੀ ਨੁਕਸਾਨ।
ਇਹ ਤਾਂ ਸਾਡੀ ਲਾਬੀ ਦੇ ਪੈਸੇ ਵੀ ਨਹੀਂ ਮੁੜਦੇ ਜੀ।
ਅਸੀਂ ਵੱਧ ਤੋਂ ਵੱਧ 3 ਮਹੀਨੇ ਰਹੀਦਾ, ਮਤਲਬ 6 ਮਹੀਨਿਆਂ ਚੋਂ 3 ਮਹੀਨੇ ਘਰ ਪਿੰਡ, ਬਾਕੀ ਬਾਹਰ ਹੀ।
ਇੱਕ ਫਸਲ ਸਾਰੀ ਪੱਕੀ ਵੀ ਸੀ, ਹੁਣ ਤੱਕ ਲਈ ਇੱਕ ਸਪਰੇਅ ਹੋਣੀ ਸੀ, ਬਸ ਵੱਢੀ ਜਾਣੀ ਸੀ ਜੀ।
ਸਾਡੇ ਬੱਚੇ ਵੀ ਕਦੇ ਜੰਗ ਦਾ ਰੌਲਾ, ਕਦੇ ਇਹੀ ਬਸ।
ਬੜੀ ਮੁਸ਼ਕਲ ਆਉਂਦੀ ਇੱਥੇ।
ਹਾਂ, ਜਿੰਨੀ ਵੀ ਬਾਰਡਰ ਪੱਟੀ ਹੈ ਨਾ, ਸਾਰੇ ਹੀ ਦੁਖੀ ਹੈ।
ਕੋਈ।
ਦੇਖੋ, ਇੱਥੇ ਸਰਕਾਰਾਂ ਨੂੰ ਵੀ ਚਾਹੀਦਾ ਐਕਸਟਰਾ ਸਹੂਲਤਾਂ ਦੇਣੀਆਂ। ਇਹ ਇੱਕ ਹਾਫ ਸੋਲਜਰ ਦਾ ਕੰਮ ਕਰਦੇ ਆ, ਮਤਲਬ ਅੱਧੇ ਫੌਜੀ ਦਾ ਕੰਮ ਕਰਦੇ ਆ ਵੀਰ। ਦੇਸ਼ ਦੇ ਬਾਰਡਰ ਤੇ ਬੈਠੇ ਨੇ, ਨਾਲੇ ਤਾਂ ਸਾਨੂੰ ਫਸਲਾਂ ਦੇ ਰਹੇ ਨੇ ਇੱਥੇ ਖਾਣ ਪੀਣ ਦੇ ਲਈ, ਆਪਣੀ ਮਿਹਨਤ ਕਰਦੇ ਨੇ, ਨਾਲੇ ਘੱਟੋ ਘੱਟ ਇਹ ਲੋਕ ਉਹ ਨੇ ਜਿਹੜੇ ਜੰਗ ਦਾ ਸਭ ਤੋਂ ਪਹਿਲਾਂ ਸ਼ਿਕਾਰ ਹੁੰਦੇ ਨੇ। ਫਿਰ ਇਹਨਾਂ ਦੇ ਨਾਲ ਇਹਨਾਂ ਦੇ ਪਰਿਵਾਰ ਵੀ ਪਿੱਛੇ ਸ਼ਿਕਾਰ ਹੁੰਦੇ ਨੇ। ਔਰ ਇਹਨਾਂ ਦੀ ਮਤਲਬ ਦੇਖੋ ਕਿੱਡੀ ਵੱਡੀ ਕੁਰਬਾਨੀ ਆ ਵੀ ਇਹ ਲੋਕ ਇੱਥੇ ਡਟ ਕੇ ਬੈਠੇ ਨੇ, ਫਿਰ ਵੀ ਇੰਨੀਆਂ ਮਾਰਾਂ ਵੱਜਣ ਦੇ ਬਾਵਜੂਦ ਵੀ ਹਰ ਵਾਰ ਉੱਠ ਕੇ ਖੜੇ ਹੋ ਜਾਂਦੇ ਨੇ, ਫਿਰ ਤੋਂ ਦੁਬਾਰਾ ਜਿਉਣ ਦੀ ਕੋਸ਼ਿਸ਼ ਕਰਦੇ ਨੇ। ਪਰ ਇਸ ਵਾਰ ਜਿਹੜੀ ਮਾਰ ਹੋਈ ਆ, ਉਹ ਮਾਰ ਤਾਂ ਕਈਆਂ ਨੂੰ ਐਸੀ ਪਈ ਆ ਵੀ ਜਿਹਦਾ ਕੋਈ ਮੁੱਲ ਹੀ ਹੈ ਨਹੀਂ, ਜਿਹਦਾ ਕੋਈ ਹੱਲ ਹੀ ਹੈ ਨਹੀਂ। ਤੇ ਇਸ ਕਰਕੇ ਸਾਡੀ ਸਰਕਾਰਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਆ ਵੀ ਕੋਈ ਪੱਕੇ ਪ੍ਰਬੰਧ ਕੀਤੇ ਜਾਣ। ਹਰ ਵਾਰ ਇਸ ਤਰ੍ਹਾਂ ਆਪਾਂ ਹੱਥ ਤੇ ਹੱਥ ਧਰ ਕੇ ਬੈਠ ਜਾਈਏ, ਇੱਕ ਦੂਜੇ ਤੇ ਦੂਸ਼ਣਬਾਜ਼ੀਆਂ ਕਰੀ ਜਾਈਏ, ਉਹਨੇ ਕਰਤਾ, ਇਹਨੇ ਕਰਤਾ। ਆਹ ਸਾਰਿਆਂ ਨੇ ਸਰਕਾਰਾਂ ਬਣਾਈਆਂ, ਸਾਰਿਆਂ ਨੇ ਰਾਜ ਭਾਗ ਭੋਏ ਆ, ਹੰਢਾਏ ਆ, ਸਾਰਿਆਂ ਦੇ ਸਮੇਂ 'ਚ ਹੀ ਹੜ੍ਹ ਆਏ ਆ, ਕਿਤੇ ਇਹ ਤਾਂ ਹੈ ਨਹੀਂ ਵੀ। ਪਰ ਨਾ ਤਾਂ ਹੁਣ ਇਹਨਾਂ ਨੇ ਕੋਈ ਉਪਰਾਲਾ ਕੀਤਾ, ਨਾ ਉਸ ਤੋਂ ਪਹਿਲਾਂ ਵਾਲਿਆਂ ਨੇ ਕੀਤਾ, ਨਾ ਉਸ ਤੋਂ ਪਹਿਲਾਂ ਵਾਲਿਆਂ ਨੇ ਕੀਤਾ। ਕਰਨਾ ਸਾਨੂੰ ਉਪਰਾਲਾ ਇੱਕ ਦਿਨ ਪੈਣਾ ਜੇ ਅਸੀਂ ਇਹਨਾਂ ਕਿਸਾਨ ਵੀਰਾਂ ਦੀ ਮਦਦ ਕਰਨੀ ਆ ਤਾਂ।
ਸਾਡੇ ਦਰਿਆਵਾਂ 'ਚ ਨੋਚਾ ਵੱਜ ਜਾਣ ਤਾਂ ਉਸ ਬੈਸਟ ਹੋ ਜਾਏਗਾ,
ਬਿਲਕੁਲ
ਹਾਂਜੀ ਹਾਂਜੀ, ਪਾਣੀ ਆਉਣਾ ਬੰਦ ਹੋ ਜਾਏ।
ਪਾਣੀ ਆਉਣਾ ਬੰਦ ਹੋ ਜਾਏਗਾ। ਜਿਵੇਂ 3 4-4 ਕਿੱਲੇ ਡਿੱਗ ਗਏ ਵਿੱਚ ਜ਼ਮੀਨਾਂ, ਉਹ ਵੀ ਬਚ ਜਾਣਗੀਆਂ।
ਬਚ ਜਾਣਗੀਆਂ। ਯਾਨੀ ਕਿ ਦੇਖੋ ਹੱਲ ਇੱਕ ਆਮ ਕਿਸਾਨਾਂ ਨੂੰ ਵੀ ਪਤਾ ਹੱਲ ਕੀ ਆ, ਸਰਕਾਰਾਂ ਨੂੰ ਕਿਹੜਾ ਪਤਾ ਨਹੀਂ, ਪਰ ਕਰਦੇ ਪਤਾ ਨਹੀਂ ਕਿਉਂ ਨਹੀਂ ਉਹ।
ਜਿਵੇਂ ਹੁਣ ਮੈਂ
ਸੋਚਿਓ ਵੀ, ਵਿਚਾਰਿਓ ਵੀ, ਇਸ ਵੀਡੀਓ ਨੂੰ ਸ਼ੇਅਰ ਵੀ ਕਰਿਓ ਤੇ ਆਪ ਆ ਕੇ ਨਿਗਾਹ ਮਾਰਿਓ ਇੱਥੇ, ਆਪ ਆ ਕੇ ਇਹਨਾਂ ਲੋੜਵੰਦਾਂ ਦੀ ਮਦਦ ਲਈ ਅੱਗੇ ਆਓ ਤੇ ਇਹਨਾਂ ਦੀ ਆ ਕੇ ਬਾਂਹ ਫੜੀਏ ਆਪਾਂ ਰਲ ਕੇ।
ਇਹ ਦੂਜਾ ਬਿੱਟੂ ਨਹੀਂ ਆ, ਬਿੱਟੂ ਮਹਿਲੇ ਵਾਲਾ, ਕਿਵੇਂ ਉਹਨੂੰ ਕੰਮ ਪਿਆ ਸੀ ਯਾਰ।
ਹਾਂਜੀ ਹਾਂਜੀ, ਸਾਡੀ ਮੰਗ ਇਹੀ ਹੈ, ਸਾਨੂੰ ਡੀਜ਼ਲ ਦਿੱਤਾ ਜਾਵੇ, ਪੈਸੇ ਦੀ ਸਾਨੂੰ ਲੋੜ ਨਹੀਂ।
ਲੋੜ ਨਹੀਂ ਪੈਸੇ ਦੀ।
ਨਹੀਂ ਨਹੀਂ, ਪੈਸੇ ਦੀ ਨਹੀਂ।
ਔਰ ਇੱਕ ਵੱਡੀ ਗੱਲ ਹੋਰ, ਇੱਥੋਂ 15 ਕਿਲੋਮੀਟਰ ਦੂਰ ਤਾਂ ਪੈਟਰੋਲ ਪੰਪ ਹੀ ਆ। ਜੇ ਪੈਟਰੋਲ ਇੱਥੋਂ ਡੀਜ਼ਲ ਲੈਣ ਵੀ ਜਾਣਾ ਨਾ ਇਹਨਾਂ ਨੇ, ਮੰਨ ਲਓ 5 ਲੀਟਰ ਡੀਜ਼ਲ ਤਾਂ ਲੈਣ ਜਾਂਦਿਆਂ ਲੱਗ ਜਾਂਦਾ।
ਬਿਲਕੁਲ ਜੀ, ਬਿਲਕੁਲ।
ਤੇ ਇੱਥੋਂ 15 ਕਿਲੋਮੀਟਰ ਦੂਰ ਪੈਟਰੋਲ ਪੰਪ, ਨੇੜੇ ਤੇੜੇ ਪੈਟਰੋਲ ਪੰਪ ਹੀ ਹੈ ਨਹੀਂਗਾ। ਔਰ ਦੂਸਰੀ ਗੱਲ ਇਹ ਆ ਵੀ ਇਹਨਾਂ ਦੀ ਡਿਮਾਂਡ ਪੈਸੇ ਦੀ ਨਹੀਂ ਹੈਗੀ, ਇਹ ਲੋਕ ਕਹਿੰਦੇ ਸਾਨੂੰ ਡੀਜ਼ਲ ਦੇ ਦਿਓ ਤਾਂ ਜੋ ਅਸੀਂ ਆਪਣੀ ਵਾਹ ਵਹਾਈ ਕਰ ਲਈਏ, ਆਪਣੀ ਰੇਤਾ ਮਿੱਟੀ ਆ ਜਿਹੜੀ ਆ ਰੁੜ ਰੁੜ ਕੇ ਗਈ ਆ, ਇਹਨੂੰ ਠੀਕ ਕਰ ਲਈਏ।
ਅਸੀਂ ਤਾਂ ਭਾਜੀ ਅਸੀਂ ਇੱਕ ਬੇਨਤੀ ਇਹ ਕਰਦੇ ਹਾਂ ਜੀ, ਇੱਕ ਮਿੰਟ ਬੋਲੋ।
ਤੇ ਜਾਂ ਟਰੈਕਟਰਾਂ ਦੀ ਸਾਡੇ ਨਾਲ ਹੈਲਪ ਕੀਤੀ ਜਾਵੇ, ਟਰੈਕਟਰ ਦਿੱਤੇ ਜਾਣ ਸੰਸਥਾ ਵੱਲੋਂ ਵੀ ਜਿਹੜੇ ਛੇਤੀ ਭਰ ਸਕੀਏ।
ਹਾਂ
ਅਸੀਂ ਤਾਂ ਸਾਰੇ ਦਾਨੀ ਸੱਜਣਾ ਵੀਰਾਂ ਨੂੰ ਇਹੀ ਬੇਨਤੀ ਕਰਦੇ ਹਾਂ, ਤੁਸੀਂ ਇੱਕ ਵਾਰੀ ਮੌਕਾ ਆ ਕੇ ਵਿਜ਼ਿਟ ਕਰੋ, ਦੇਖੋ ਕੀ ਮਾਹੌਲ ਹੈ, ਕਿ ਜਿਹੜੀ ਚੀਜ਼ ਦੀ ਸਾਨੂੰ ਜ਼ਰੂਰਤ ਹੈ, ਡੀਜ਼ਲ ਦੀ ਲੋੜ ਹੈ, ਤੁਸੀਂ ਵੇਖ ਕੇ ਆਪਣੇ ਆਪ ਸਹਾਇਤਾ ਕਰੋ, ਟਰੈਕਟਰ ਦੀ ਲੋੜ ਹੈ ਜਾਂ ਕਿਸੇ ਤਰ੍ਹਾਂ ਦੀ ਲੋੜ ਹੈ ਤੇ ਸਾਡੀ ਜਿਹੜੀ ਮੌਕੇ 'ਤੇ ਵੇਖ ਕੇ ਮਦਦ ਕਰੋ।
ਉਹ
ਅਸੀਂ ਕਿਸੇ ਨੂੰ ਇਹ ਨਹੀਂ ਕਹਿੰਦੇ ਵੀ ਸਾਡਾ ਗੂਗਲ ਨੰਬਰ ਲੈ ਲਓ ਜਾਂ ਸਾਡਾ ਅਕਾਊਂਟ ਨੰਬਰ ਲੈ ਲਓ ਵੀ ਸਾਨੂੰ ਪੇਮੈਂਟ ਪਾ ਦਿਓ ਜੀ, ਸਾਨੂੰ ਆਹ ਕਰ ਦਿਓ ਜੀ, ਉਹ ਕਰ ਦਿਓ ਜੀ।
ਚਲੋ
ਮੌਕਾ ਵੇਖੋ, ਜੋ ਸਾਨੂੰ ਬਣਦਾ ਸਰਦਾ ਪੁੱਜਦਾ, ਜਿੰਨੀ ਸੇਵਾ ਕਰਨੀ ਚਾਹੁੰਦਾ ਵੀਰ ਕਰ ਸਕਦੇ ਆ।
ਦੂਜੀ ਗੱਲ ਹੈ, ਸਾਡੀਆਂ ਮਤਲਬ ਦੋ ਪੰਚਾਇਤਾਂ ਨੇ, ਇੱਕ ਜੋ ਕਿ ਇੱਕ ਨਵੀਂ ਗੱਟੀ ਲਾ।
ਹਾਂ, ਦੋਨੇ ਪੰਚਾਇਤਾਂ ਦੇ ਵਿੱਚ ਬਹੁਤ ਵੱਡਾ ਨੁਕਸਾਨ ਹੋਇਆ ਤੇ ਇਹਨੂੰ ਆ ਭਰਨ ਦੇ ਲਈ ਆ ਦੇਖੋ ਆਮ ਕਿਸਾਨ ਕੋਸ਼ਿਸ਼ਾਂ ਕਰ ਰਹੇ ਨੇ।
ਹਾਂਜੀ।
ਆਹ ਨਿੱਕੀਆਂ ਨਿੱਕੀਆਂ ਟਰਾਲੀਆਂ ਮਾ ਭਰ ਭਰ ਕੇ ਰੇਤਾ ਇੱਥੋਂ 6 ਕਿਲੋਮੀਟਰ ਤੋਂ ਰੇਤਾ ਲਿਆ ਰਹੇ ਨੇ। ਇਹ ਉਹਦੇ ਖੇਤ ਚੋਂ ਲਿਆ ਰਹੇ ਨੇ ਜਿਹਦੇ ਖੇਤ 'ਚ ਇੱਦਾਂ ਰੇਤਾ ਆ ਗਿਆ, ਵੱਡੇ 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 ਉਹਦੇ ਖੇਤ 'ਚ ਟਿੱਬੇ ਲੱਗ ਗਏ, ਤੇ ਜਿਹਦੇ ਖੇਤ 'ਚ ਵੱਡੇ ਵੱਡੇ ਪਾੜ ਪੈ ਗਏ ਆ ਉਹਦੇ ਖੇਤ 'ਚ ਚੱਕ ਚੱਕ ਕੇ ਪਾ ਰਹੇ ਨੇ। ਤੇ ਅਸੀਂ
ਰੇਤਾ ਵੀ ਉਹਨਾਂ ਦੇ ਖੇਤ 'ਚ ਭਰਿਆ ਗਿਆ ਜਿਨ੍ਹਾਂ ਦੀ ਕਿਸੇ ਨੂੰ 4 ਕਨਾਲਾਂ ਆਉਂਦੀ ਹੈ, ਕਿਸੇ ਨੂੰ 2 ਕਨਾਲਾਂ।
ਛੋਟੇ ਛੋਟੇ ਜ਼ਿਮੀਂਦਾਰ ਆ ਜਿਹੜੇ ਆ।
ਛੋਟੇ ਛੋਟੇ ਜ਼ਿਮੀਂਦਾਰ।
ਕਿਸਾਨ ਸਾਰੇ ਛੋਟੇ ਆ, ਇਹਨਾਂ ਕੋਈ ਵੱਡਾ।
ਚਲੋ ਬਸ ਇੰਨੀਆਂ ਕੁ ਬੇਨਤੀਆਂ ਜੀ, ਧਿਆਨ ਰੱਖਿਓ ਆਪਣਾ ਵੀ ਤੇ ਇਹਨਾਂ ਸਾਡੇ ਕਿਸਾਨ ਭਰਾਵਾਂ ਦਾ ਵੀ ਜਿਨ੍ਹਾਂ ਨੂੰ ਜ਼ਰੂਰਤ ਆ, ਆ ਕੇ ਹੰਬਲਾ ਮਾਰੋ, ਇਹਨਾਂ ਦੇ ਨਾਲ ਆ ਕੇ ਖੜੇ ਹੋ ਕੇ ਇਹਨਾਂ ਦੀ ਮਦਦ ਕਰੀਏ। Waheguru ji ਕਾ ਖਾਲਸਾ, waheguru ਜੀ ਕੀ
ਖਾਲਸਾ waheguru ਜੀ ਕੀ।